ਤੀਹ ਅਗਸਤ ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰਿਓ। ਅੱਜ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ, ਇਸ ਬਾਰੇ ਗੱਲ ਕਰਦੇ ਹਾਂ। ਜਿਵੇਂ ਪਹਿਲੋਂ ਹੀ ਦੱਸਿਆ ਹੋਇਆ ਸੀਗਾ ਕਿ ਤੀਹ ਤਰੀਕ ਤੋਂ ਲੈ ਕੇ ਦੋ ਜਾਂ ਤਿੰਨ ਸਤੰਬਰ ਤੱਕ ਪੰਜਾਬ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਮੀਂਹ ਪੈਂਦਾ ਹੋਇਆ ਦਿਖਾਈ ਦੇਵੇਗਾ। ਮਾਹੌਲ ਉਸੇ ਤਰ੍ਹਾਂ ਦਾ ਹੀ ਬਣਦਾ ਹੋਇਆ ਦਿਖਾਈ ਦੇ ਰਿਹਾ ਹੈ। ਅੱਜ ਸਵੇਰ ਵੇਲੇ ਤੋਂ ਹੀ ਪੰਜਾਬ ਦੇ ਵਿੱਚ ਬੱਦਲਵਾਈ ਲਗਾਤਾਰ ਬਣ ਰਹੀ ਹੈ, ਖਾਸ ਕਰਕੇ ਤਰਨਤਾਰਨ, ਅੰਮ੍ਰਿਤਸਰ, ਗੁਰਦਾਸਪੁਰ, ਪਠਾਨਕੋਟ, ਕਪੂਰਥਲੇ ਦੇ ਕੁਝ ਕੁ ਇਲਾਕੇ, ਜਲੰਧਰ ਦੇ ਕੁਝ ਕੁ ਇਲਾਕੇ ਜਾਂ ਹੁਸ਼ਿਆਰਪੁਰ ਦੇ ਇਲਾਕੇ, ਇਹਨਾਂ ਖੇਤਰਾਂ ਦੇ ਵਿੱਚ ਕਿਤੇ ਕਿਤੇ ਹਲਕੀ ਕਿਣਮਿਣ ਜਾਂ ਮੀਂਹ ਦੇ ਛਰਾਟੇ ਦੇਖਣ ਨੂੰ ਮਿਲ ਰਹੇ ਹਨ। ਜਿਵੇਂ ਜਿਵੇਂ ਦਿਨ ਅੱਗੇ ਵੱਧਦਾ ਜਾਵੇਗਾ, ਮੀਂਹ ਦੀਆਂ ਕਾਰਵਾਈਆਂ ਦੇ ਵਿੱਚ ਵਾਧਾ ਹੁੰਦਾ ਜਾਵੇਗਾ। ਬੱਦਲਵਾਈ ਪੰਜਾਬ ਦੇ ਹੋਰ ਵੀ ਵੱਖ-ਵੱਖ ਹਿੱਸਿਆਂ ਦੇ ਵਿੱਚ ਬਣੀ ਹੋਈ ਹੈ, ਮਾਲਵੇ ਦੇ ਵੀ ਕਈ ਹਿੱਸਿਆਂ ਦੇ ਵਿੱਚ ਬਣ ਰਹੀ ਹੈ, ਪਰ ਉਮੀਦ ਹੈ ਕਿ ਉਹਨਾਂ ਵਿੱਚ ਦੁਪਹਿਰ ਤੋਂ ਪਹਿਲੋਂ ਜਾਂ ਦੁਪਹਿਰ ਤੋਂ ਬਾਅਦ ਕਈ ਖੇਤਰਾਂ ਦੇ ਵਿੱਚ ਹਲਕੇ ਤੋਂ ਦਰਮਿਆਨੇ ਮੀਂਹ ਦੀਆਂ ਕਾਰਵਾਈਆਂ ਦੇਖਣ ਨੂੰ ਮਿਲ ਸਕਦੀਆਂ ਨੇ ਅਤੇ ਕਿਤੇ ਕਿਤੇ ਤੇਜ਼ ਮੀਂਹ ਵੀ ਦੇਖਣ ਨੂੰ ਮਿਲ ਸਕਦਾ ਹੈ। ਝੜੀਨੁਮਾ ਮਾਹੌਲ ਅੱਜ ਬਾਅਦ ਦੁਪਹਿਰ ਤੋਂ ਬਣ ਸਕਦਾ ਹੈ। ਕਈ ਖੇਤਰਾਂ ਦੇ ਵਿੱਚ ਮੀਂਹ ਪੈਂਦਾ ਹੋਇਆ ਦਿਖਾਈ ਦੇਵੇਗਾ। ਜ਼ਿਆਦਾ ਮੀਂਹ ਦੀ ਉਮੀਦ ਪੁਆਧ ਖੇਤਰ ਅਤੇ ਮਾਲਵੇ ਖੇਤਰ ਦੇ ਵਿੱਚ ਵਧੇਰੇ ਰਹੇਗੀ। ਹਰਿਆਣੇ, ਰਾਜਸਥਾਨ ਵਿੱਚ ਵੀ ਇਸੇ ਤਰ੍ਹਾਂ ਹੀ ਕਈ ਖੇਤਰਾਂ ਦੇ ਵਿੱਚ ਮੀਂਹ ਪੈਂਦਾ ਹੋਇਆ ਦਿਖਾਈ ਦੇਵੇਗਾ। ਪਹਾੜੀ ਖੇਤਰਾਂ ਦੇ ਵਿੱਚ ਕੱਲ੍ਹ ਵੀ ਮੀਂਹ ਪਿਆ ਸੀਗਾ, ਅੱਜ ਵੀ ਪਿਆ ਹੈ, ਜਿਸ ਕਰਕੇ ਡੈਮਾਂ ਦੇ ਵਿੱਚ ਲਗਾਤਾਰ ਜਿੰਨੇ ਕੁ ਖਤਰੇ ਦੇ ਨਿਸ਼ਾਨ 'ਤੇ ਡੈਮ ਬਣੇ ਹੋਏ ਹਨ, ਉੱਥੇ ਤੱਕ ਪਾਣੀ ਲਗਾਤਾਰ ਸਥਿਰ ਜਿਹਾ ਬਣਿਆ ਹੋਇਆ ਹੈ ਅਤੇ ਉਨਾ ਹੀ ਅੱਗੇ ਦਰਿਆਵਾਂ ਦੇ ਵਿੱਚ ਰਿਲੀਜ਼ ਕੀਤਾ ਜਾ ਰਿਹਾ, ਜਿਸ ਕਰਕੇ ਚਾਹੇ ਬਿਆਸ ਹੋਵੇ ਚਾਹੇ ਰਾਵੀ, ਉੱਥੇ ਹੜ੍ਹਾਂ ਤੋਂ ਰਾਹਤ ਮਿਲਦੀ ਹੋਈ ਫਿਲਹਾਲ ਕਿਸੇ ਵੀ ਖੇਤਰ ਦੇ ਵਿੱਚ ਦਿਖਾਈ ਨਹੀਂ ਦੇ ਰਹੀ। ਇਹ ਹੜ੍ਹਾਂ ਦਾ ਦੌਰ ਅਜੇ ਲੰਬਾ ਚੱਲਦਾ ਹੋਇਆ ਦਿਖਾਈ ਦੇ ਰਿਹਾ ਹੈ, ਖਾਸ ਕਰਕੇ ਬਿਆਸ, ਰਾਵੀ ਅਤੇ ਸਤਲੁਜ ਦੇ ਕਈ ਖੇਤਰਾਂ ਦੇ ਵਿੱਚ।